ਚਾਓ ਐਂਡ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਹੁਣ ਆਪਾਂ ਕੁਝ ਗੱਲਾਂ ਕਰਦੇ ਹਾਂ ਇਟਲੀ ਆਉਣ ਬਾਰੇ। ਵੈਸੇ ਤਾਂ ਸਭ ਤੋਂ ਪਹਿਲੀ ਗੱਲ ਕਿ ਆਪਣਾ ਪੰਜਾਬ ਸਭ ਤੋਂ ਸੋਹਣਾ ਆ, ਉੱਥੋਂ ਆਉਣ ਨੂੰ ਤਾਂ ਦਿਲ ਹੀ ਨਹੀਂ ਕਰਦਾ ਹੈ ਨਾ, ਜਦੋਂ ਵੀ ਪੰਜਾਬ ਜਾਈਦਾ। ਬਟ ਫਿਰ ਵੀ ਪਰ ਜਿੱਥੇ ਵੀ ਰੱਬ ਨੇ ਜਿੱਥੇ ਜਿੱਥੇ ਕਿਸੇ ਦਾ ਦਾਣਾ ਪਾਣੀ ਲਿਖਿਆ ਆ ਹੈ ਨਾ, ਹਰ ਹਾਲਤ ਵਿੱਚ ਉੱਥੇ ਜਾਣਾ ਹੀ ਪੈਂਦਾ ਆ ਅਤੇ ਆਪਣਾ ਦਾਣਾ ਪਾਣੀ ਚੁਗਣਾ ਹੀ ਪੈਂਦਾ ਆ, ਕਿਉਂਕਿ ਗੁਰਬਾਣੀ ਦਾ ਵੀ ਫਰਮਾਨ ਹੈ, ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇਹ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਸੋ ਆਪਾਂ ਨੂੰ ਕਿਰਤ ਕਰਨ ਵਾਸਤੇ ਪ੍ਰਦੇਸਾਂ ਵਿੱਚ ਆਉਣਾ ਪੈਂਦਾ ਆ। ਕਿਸੇ ਦਾ ਦਾਣਾ ਪਾਣੀ ਅਮਰੀਕਾ ਦਾ ਲਿਖਿਆ, ਕੈਨੇਡਾ ਦਾ, ਕਿਸੇ ਦਾ ਇਟਲੀ ਦਾ, ਕਿਸੇ ਦਾ ਕਿਸੇ ਕੰਟਰੀ ਦਾ, ਜਿੱਥੇ ਵੀ ਆਪਣਾ ਲਿਖਿਆ ਦਾਣਾ ਪਾਣੀ ਆਪਾਂ ਨੂੰ ਜਾਣਾ ਹੀ ਪੈਂਦਾ ਆ, ਹੈ ਨਾ। ਬਾਕੀ ਮੈਂ ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਕਿ ਜਿੱਦਾਂ ਇਟਲੀ ਆਉਣ ਤੋਂ ਪਹਿਲਾਂ ਜੇ ਆਪਾਂ ਇਟਾਲੀਅਨ ਬੋਲੀ ਥੋੜ੍ਹੀ ਬਹੁਤੀ ਸਿੱਖ ਕੇ ਆਉਂਦੇ ਹਾਂ ਤਾਂ ਇੱਥੇ ਕੰਮਕਾਰ ਲੱਭਣ 'ਚ ਔਖ ਨਹੀਂ ਹੁੰਦੀ, ਹੈ ਨਾ। ਓਨੀ ਆਪਾਂ ਨੂੰ ਕਮਿਊਨੀਕੇਸ਼ਨ ਕਰਨ 'ਚ ਪ੍ਰੋਬਲਮ ਨਹੀਂ ਹੁੰਦੀ, ਆਪਾਂ ਵਧੀਆ ਤਰ੍ਹਾਂ ਐਡਜਸਟ ਕਰ ਸਕਦੇ ਹਾਂ। ਸੋ ਮੈਂ ਅਗਲੀ ਵੀਡੀਓ ਵਿੱਚ ਸੋਚਿਆ ਕਿ ਤੁਹਾਨੂੰ ਬਹੁਤ ਸੌਖੇ ਢੰਗ ਨਾਲ ਇਟਾਲੀਅਨ ਬੋਲੀ ਸਿਖਾਵਾਂਗੀ, ਜਿੱਦਾਂ ਕਿ ਮੈਂ ਆਪ ਸਿੱਖੀ ਆ, ਹੈ ਨਾ। ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਜਦੋਂ ਵੀ ਮੈਂ ਅਗਲੀ ਵੀਡੀਓ ਪਾਵਾਂ ਤੁਹਾਡੇ ਤੱਕ ਪਹੁੰਚ ਜਾਵੇ। ਅਤੇ ਆਪਾਂ ਕੱਲ੍ਹ ਤੋਂ ਸ਼ੁਰੂ ਕਰਾਂਗੇ, ਆਪਾਂ ਰੋਜ਼ ਇਟਾਲੀਅਨ ਦੇ ਤਿੰਨ ਚਾਰ ਵਰਡ ਸਿੱਖਿਆ ਕਰਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਐਂਡ ਚਾਓ ਚਾਓ। ਚਾਓ ਐਂਡ ਸਤਿ